ਆਮ ਆਦਮੀ ਪਾਰਟੀ ਦੇ ਪ੍ਰਵਾਸੀ ਰਖੜਾ ਵੱਲੋਂ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਕੀਤਾ ਗਿਆ ਪੈਦਲ ਮਾਰਚ ਮੇਰਾ ਨਾਮ ਡਾਕਟਰ ਮਹਿਪਾਲ ਸਿੰਘ ਸੰਸਥਾਪਕ ਰਾਸ਼ਟਰੀ ਬਿਹਾਰ ਵਿਕਾਸ ਮੰਚ ਰਜਿਸਟਰਡ ਪੰਜਾਬ ਜੀ ਅੱਜ ਦਾ ਸਾਡਾ ਇਹ ਮਕਸਦ ਹੈ ਕਿ ਸਾਡਾ ਕਿਉਂਕਿ ਸਾਡੀ ਜੀ ਸੰਸਥਾ ਹੈ ਇਹ 2014 ਦੇ ਵਿੱਚ मतलब ਉਹਨਾਂ ਨਾਲ ਕੇਜਦੀਵਾਲ ਸਾਹਿਬ ਦੇ ਘਰ ਉੱਥੇ ਇਹਨਾਂ ਨੂੰ ਜੁਆਇਨ ਕੀਤਾ ਸੀ ਜਾਂ ਜੁਆਇਨ ਕਰਵਾਇਆ ਸੀ ਉਸ ਵੇਲੇ ਸਾਡੇ ਜਿਹੜੇ ਹੈਗੇ ਸੀ ਸੰਸਥਾਪਕ ਉਹ ਹੈਗੇ ਸੀ ਨਾਲ ਹੀ ਮੇਰਾ ਸਾਥੀ ਸੀ ਉਹ મતલਬ ਭਗਤ ਜੀ ਤੇ ਅਸੀਂ ਉਦੋਂ ਉਹਨਾਂ ਦੀ ਸੋਚ ਦੇਖੀ ਸੀ ਉਹਨਾਂ ਦੀ ਸੋਚ ਬਹੁਤ ਚੰਗੀ ਹੈ ਉਹਨਾਂ ਦੀ ਸੋਚ ਗਰੀਬਾਂ ਵਾਸਤੇ ਆ ਉਹਨਾਂ ਦੀ ਸੋਚ ਜਾਂਦੇ ਸੀ ਕਿ ਗਰੀਬਾਂ ਦੇ ਬੱਚੇ ਪੜ ਜਾਣ ਉਹਨਾਂ ਦੀ ਇਹ ਸੋਚ ਹੈ ਕਿ ਇਹਨਾਂ ਦੀ ਹੈਲਥ ਇਸ਼ੂ ਕੋਈ ਨਾ ਮਤਲਬ ਕਰਵੇ ਇਹ ਸਾਰੇ ਰਿਮੂਵ ਹੋ ਜਾਣ ਵਧੀਆ ਵਧੀਆ ਹਸਪਤਾਲ ਬਣਾ ਦਿੱਤੇ ਜਾਣ ਬਾਕੀ ਬੱਤੀ ਫ੍ਰੀ ਹੋ ਜਾਵੇ ਪਾਣੀ ਫ੍ਰੀ ਹੋ ਜਾਵੇ ਇਸ ਕਰਕੇ ਅੱਜ ਦੂਸਰੀਆਂ ਸਰਕਾਰਾਂ ਜਿਹੜੀਆਂ ਨਾ ਉਹ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਨੂੰ ਅੰਦਰ ਕਰ ਰਹੀਆਂ ਇਸ ਕਰਕੇ ਅਸੀਂ ਚਾਹੁੰਦੇ ਜਦੋਂ ਸਾਡੀ ਸੁਪਰੀਮੋ ਨੂੰ ਹੱਥ ਪਿਆ ਤੇ ਇਸ ਕਰਕੇ ਸਾਡਾ ਵਰਕਰ ਵੀ ਜਿਹੜਾ ਨਾ ਅਸੀਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਸਾਰੇ ਬਾਹਰ ਆ ਗਏ ਹੁਣ ਅਸੀਂ ਇਹ ਜਿਹੜਾ ਇੱਥੋਂ ਲੈ ਕੇ ਤੇ ਗੋਲਡਨ ਗੇਟ ਤੱਕ ਸਾਡੇ मतलब नेर ਤੋਂ ਲੈ ਕੇ 골ਡਨ 게ਟ ਤੱਕ ਸਾਡਾ ਮਾਰਕ ਪੈਦਲ ਮਾਰਚ ਹੋਏਗਾ ਉਸ ਤੋਂ ਬਾਅਦ ਜੇ ਅਗਰ ਸਰਕਾਰ ਉਹਨਾਂ ਨੂੰ ਰਿਆ ਨਹੀਂ ਕਰੇਗੀ ਤੇ ਉਸ ਤੋਂ ਅਗਲਾ ਜਿਹੜਾ ਸਾਡਾ ਹੈ ਉਹ ਦਿੱਲੀ ਹੋਏਗਾ ਕਿ ਦਿੱਲੀ ਜਾ ਕੇ ਵੀ ਪ੍ਰਦਰਸ਼ਨ ਕੀਤਾ ਪ੍ਰਦਰਸ਼ਨ ਬਿਲਕੁਲ ਦੀ ਪ੍ਰਦਰਸ਼ਨ ਕਰਾਂਗੇ ਅੱਜ ਕਿੰਨੀ ਕ ਗਿਣਤੀ ਚ ਅੱਜ 2000 ਉਸ ਤੋਂ ਬਾਅਦ 3 ਗੁਣਾ ਹਫ ਚੱਲੇਗਾ ਜੀ ਸਾਡਾ ਕੀ ਲੱਗਦਾ ਪੀ ਪੂਰਾ ਦਬਾਅ ਬਣੇਗਾ ਤੁਹਾਡੇ ਮਾਰ ਪੂਰਾ ਜੀ ਕਿਉਂ ਨਹੀਂ ਸਾਡੇ ਜਦੋਂ ਵਰਕਰ ਦਾ ਦਬਾਅ ਬਣ ਗਿਆ ਤੇ ਫਿਰ ਤੋਂ ਸਾਰੇ ਕੁਝ ਹੈ ਵਰਕਰ ਖੁਦ ਆ ਗਿਆ ਮਾਰ ਹੁਣ ਵਰਕਰ ਇਹ ਕਰਕੇ ਹੁਣ ਬਾਹਰ ਆਣਾ ਹੀ ਪੈਗਾ ਸਾਰੇ ਵਰਕਰਾਂ ਨੂੰ ਠੀਕ ਹੈ ਬੰਦ ਦਾ ਸਟੇਜ ਜੀ ਮੇਰਾ ਨਾਮ ਰੋਹਿਤ ਸਿੰਘ ਆ ਹੋਜੀ ਕੀ ਕਟਿਆ ਕੀ ਕੀਤਾ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮਾਰਚ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਜੀ ਇਹ ਆਪਾਂ ਮੋਰਚਾ ਕੱਢ ਰਹੇ ਆ ਸਾਡੀ ਆਮ ਪਾਰਟੀ ਦੀ ਆਮ ਵਰਕਰ ਸਾਡੇ ਨੇ ਬਹੁਤ ਥੱਕਾ ਹੋ ਰਿਹਾ ਆਮ ਪਾਰਟੀ ਨਾਲ ਕਿਉਂਕਿ ਇਮਾਨਦਾਰ ਸਰਕਾਰ ਸਾਡੀ ਚੱਲਣ ਨਹੀਂ ਦੇ ਰਹੀ ਠੀਕ ਹੈ ਜੀ ਇਹਦੇ ਕਰਕੇ ਅਸੀਂ ਮੋਰਚਾ ਕੱਟਦੇ ਪਏ ਆ ਜਿੱਥੋਂ ਤੱਕ ਹੋਏਗਾ ਸਾਡਾ ਉਥੋਂ ਫੋਕਲ ਪੈਂਟ ਤੋਂ ਲੈ ਕੇ ਗੋਲਡਨ ਗੇਟ ਤੱਕ ਆਪਾਂ ਕਰਾਂਗੇ ਦੂਸਰਾ ਸਾਡਾ ਟਾਰਗੇਟ ਹੋਏਗਾ ਦਿੱਲੀ ਤੱਕ ਦਾ ਠੀਕ ਹੈ ਜੀ ਬਿਲਕੁਲ ਆਮ ਵਰਕਰ ਹੈ ਸਾਰੇ ਫੈਕਟਰੀ ਦੇ ਵਰਕਰ ਆਪਾਂ ਇਕੱਠੇ ਹੋਏ ਆ ਜਿੰਨਾ ਤੱਕ ਹੋ ਸਦਾ ਉਹਨਾਂ ਤੱਕ ਅਸੀਂ ਕਰਾਂਗੇ ਬਾਤ ਉਹ ਬਹੁਤ ੱਕਾ ਆਮ ਪਾਰਟੀ ਨਾ ਕਰਦੇ ਇਹ ਇਸ ਮਾਰਚ ਦੇ ਨਾਲ ਆਮ ਲੋਕਾਂ ਤੱਕ ਕੀ ਮੈਸੇਜ ਜਾਏਗਾ ਤੇ ਕੀ ਲੱਗਦਾ ਕਿਸ ਨਾਲ ਸਰਕਾਰਾਂ ਤੇ ਦਬਾਅ ਬਣੇਗਾ ਬਹੁਤ ਜ਼ਿਆਦਾ ਬਣੇਗਾ ਜੀ ਥੋੜਾ ਬੁਤਾ ਨਹੀਂ ਬਹੁਤ ਆਮ ਆਮ ਬੰਦੇ ਵਰਕਰ ਦੇ ਕਰਕੇ ਹੀ ਇਹ ਪਾਰਟੀ ਬਣਦੀ ਹੈ ਕੋਈ ਵੀ ਚੀਜ਼ ਗਰੀਬ ਬੰਦਾ ਹੀ ਦਿੰਦਾ ਕਿ ਮੈਨੂੰ ਸੁੱਖ ਮਿਲੇ ਕੋਈ ਚੀਜ਼ ਸਾਨੂੰ ਸੁਵਿਧਾ ਮਿਲੇ ਪਰ ਇਹ ਆਮ ਪਾਰਟੀ ਨੂੰ ਹੀ ਦਵਾ ਰਿਹਾ ਗਰੀਬ ਬੰਦੇ ਨੂੰ ਧੱਕਾ ਕਰਦੇ ਬਿਲਕੁਲ ਜੋ ਇਹ ਤੁਹਾਡਾ ਮਾਰਚ ਹੈ ਇਸ ਵਿੱਚ ਕੋਈ ਮੰਤਰੀ ਜਾਂ ਕੋਈ ਐਮ ਐਲ ਏ ਵੀ ਆ ਰਿਹਾ ਜਾਂ ਸਿਰਫ ਵਰਕਰ ਹੀ ਨਹੀਂ ਜੀ ਆਪਾਂ ਵਰਕਰ ਸਾਰੇ ਜਿੰਨੇ तकरीबन ਟੋਟਲ ਜਿੰਨਾ ਜੋਰ-ਸ਼ੋਰ ਨਾਲ ਆਪਾਂ ਬਿਲਕੁਲ ਲੱਗੇ ਆਪਾਂ ਸਾਨੂੰ ਕਿਸੇ ਚੀਜ਼ ਦੀ ਲੋੜ ਹੈ ਆਮ ਪਾਰਟੀ ਆਪਾਂ ਹੀ ਵਰਕਰ ਆਪਾਂ ਹੀ ਮੰਤਰੀ ਸਾਬ ਦਾ ਠੀਕ ਹਾਂਜੀ